ਹਾਂਜੀ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਸਾਨੂੰ ਬਹੁਤ ਸੋਹਣੇ ਕੰਪਲੀਮੈਂਟ ਦਿੰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ ਤੇ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਇਸ ਐਨਰਜੀ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਉਮਰ ਲੰਬੇਰੀ ਕਰੋਗੇ। ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬੀਨ ਬਜਾਈ ਰਾਂਝੇ ਚਾਕ ਨੇ, ਲੱਗੀ ਮਨ ਵਿੱਚ ਮੇਰੇ। ਨੀ ਸਈਓ, ਲੱਗੀ ਮਨ ਵਿੱਚ ਮੇਰੇ। ਤਖਤ ਹਜ਼ਾਰੇ ਦਿਆ ਮਾਲਕਾ, ਕਿੱਥੇ ਲਾਏ ਨੇ ਡੇਰੇ? ਜੋਗੀਆ, ਕਿੱਥੇ ਲਾਏ ਨੇ ਡੇਰੇ? ਕਿਸ ਨੇ ਬਣਾਇਆ ਲਾੜਾ ਜੰਨ ਦਾ, ਕੀਨੇ ਬੰਨ੍ਹੇ ਵੇ ਸਿਹਰੇ? ਜੀ ਸੋਹਣਿਆ, ਕੀਨੇ ਬੰਨ੍ਹੇ ਵੇ ਸਿਹਰੇ? ਮਾਂ ਨੇ ਬਣਾਇਆ ਲਾੜਾ ਜੰਨ ਦਾ, ਭੈਣਾਂ ਬੰਨ੍ਹੇ ਨੇ ਸਿਹਰੇ। ਨੀ ਹੀਰੇ, ਭੈਣਾਂ ਬੰਨ੍ਹੇ ਨੇ ਸਿਹਰੇ। ਕੱਢ ਵੇ ਪਾਂਦਿਆ ਪੱਤਰੀ, ਲਿਖੀ ਲੇਖ ਤੂੰ ਮੇਰੇ। ਪਾਂਦਿਆ ਲਿਖੀਂ ਲੇਖ ਤੂੰ ਮੇਰੇ। ਲਿਖਣ ਵਾਲਾ ਤਾਂ ਲਿਖ ਗਿਆ, ਵਸ ਨਹੀਂ ਕੁਝ ਮੇਰੇ। ਨੀ ਬੀਬਾ, ਵਸ ਨਹੀਂ ਕੁਝ ਮੇਰੇ। ਆਖੇ ਓ ਰਾਂਝੇ ਚਾਕ ਨੂੰ, ਧੀ ਦੋ ਮੱਝੀਆਂ ਨੂੰ ਛੇੜੇ। ਨੀ ਸਈਓ, ਧੀ ਦੋ ਮੱਝੀਆਂ ਨੂੰ ਛੇੜੇ। ਮੱਝੀਆਂ ਨੂੰ ਛੇੜਦਾ ਰਹਿ ਗਿਆ, ਹੀਰ ਨੂੰ ਲੈ ਗਏ ਖੇੜੇ। ਰਾਂਝਿਆ, ਹੀਰ ਨੂੰ ਲੈ ਗਏ ਖੇੜੇ। ਬੀਨ ਬਜਾਈ ਰਾਂਝੇ ਚਾਕ ਨੇ, ਲੱਗੀ ਮਨ ਵਿੱਚ ਮੇਰੇ। ਨੀ ਸਈਓ, ਲੱਗੀ ਮਨ ਵਿੱਚ ਮੇਰੇ।